ਪਾਕਿਸਤਾਨ ਅਤੇ ਭਾਰਤ ਵਿਚਕਾਰ ਵਧਦੇ ਤਣਾਅ ਦੇ ਮੱਦੇਨਜ਼ਰ ਲਗਾਤਾਰ ਦੇਖਿਆ ਜਾ ਰਿਹਾ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕ ਕਾਫੀ ਸਹਿਮੇ ਹੋਏ ਨੇ। ਦੂਜੇ ਪਾਸੇ ਜੋ ਕੁਝ ਟੁਕੜੇ ਉਹਨਾਂ ਦੇ ਘਰਾਂ ਦੇ ਵਿੱਚ ਮਿਲ ਰਹੇ ਨੇ ਜਾਂ ਫਿਰ ਖੇਤਾਂ ਦੇ ਵਿੱਚ ਮਿਜ਼ਾਈਲਾਂ ਦੇ ਕੁਝ ਟੁਕੜੇ ਮਿਲ ਰਹੇ ਨੇ, ਉਹਨਾਂ ਨੂੰ ਦੇਖ ਕੇ ਲੋਕ ਹੋਰ ਵੀ ਡਰ ਗਏ ਨੇ। ਉੱਥੇ ਹੀ ਤਾਜ਼ੀਆਂ ਤਸਵੀਰਾਂ ਬਠਿੰਡਾ ਦੇ ਪਿੰਡ ਤੁੰਗਵਾਲੀ ਅਤੇ ਬੀੜ ਤਲਾਅ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕਾਂ ਨੇ ਕਈ ਧਮਾਕੇ ਸੁਣੇ ਅਤੇ ਉਸ ਤੋਂ ਬਾਅਦ ਲੋਕ ਹੋਰ ਵੀ ਸਹਿਮ ਗਏ ਅਤੇ ਇਸ ਬਲਾਸਟ ਦੇ ਨਾਲ ਘਰ ਦੇ ਸਾਰੇ ਸ਼ੀਸ਼ੇ ਅਤੇ ਦਰਵਾਜ਼ੇ ਤੱਕ ਟੁੱਟ ਗਏ, ਜਿਸ ਦੀਆਂ ਲੋਕਾਂ ਨੇ ਖੁਦ ਵੀਡੀਓਜ਼ ਬਣਾਈਆਂ ਅਤੇ ਇਸ ਤੋਂ ਇਲਾਵਾ ਕੁਝ ਪੁਰਜਿਆਂ ਨੂੰ ਜਿਹੜਾ ਕਿ ਉਹਨਾਂ ਨੇ ਹੱਥਾਂ ਵਿੱਚ ਫੜ ਕੇ ਵੀ ਦਿਖਾਇਆ ਗਿਆ ਕਿ ਜਦੋਂ ਰਾਤ ਧਮਾਕਾ ਹੋਇਆ ਤਾਂ ਅਚਾਨਕ ਲੋਕ ਇੱਕੋ ਦਮ ਡਰ ਗਏ। ਹਾਲਾਂਕਿ ਇਹ ਧਮਾਕਾ ਕਿਸ ਦਾ ਸੀ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ, ਪਰ ਦੂਜੇ ਪਾਸੇ ਜੋ ਇਹਨਾਂ ਨੇ ਹੱਥ ਦੇ ਵਿੱਚ ਪੁਰਜੇ ਫੜੇ ਹੋਏ ਨੇ, ਇਹਨਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਦਾ ਜਿਹੜਾ ਸਮਾਨ ਡਿੱਗ ਪਿਆ। ਦੂਜੇ ਪਾਸੇ ਪ੍ਰਸ਼ਾਸਨ ਨੂੰ ਵੀ ਜਿਹੜਾ ਕਿ ਸੁਚੇਤ ਕੀਤਾ ਗਿਆ। ਉੱਥੇ ਹੀ ਇਸ ਨੂੰ ਲੈ ਕੇ ਜਿਹੜੇ ਕਿ ਪਿੰਡ ਦੇ ਲੋਕ ਨੇ, ਉਹ ਕਾਫੀ ਸਹਿਮੇ ਹੋਏ ਨੇ। ਆਓ ਸੁਣਦੇ ਹਾਂ।
ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜਾ ਮੁੰਡਾ ਨਾਲ ਪਏ, ਮੈਂ ਉੱਠ ਖੜ ਦਵਾ ਦਵ, ਮੈਂ ਕਿਹਾ ਤੇ ਇਹ ਉੱਤੇ ਡਿੱਗੂਗਾ। ਤੇ ਉਹ ਦਵਾ ਉੱਠ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰੋਂ ਵੀ। ਸਾਡੇ ਬਾਅਦ ਦਾ ਵੀ ਕੁੱਤੀ ਆ ਗਿਆ ਜਮਾਂ ਚੁਬਾਰੇ ਦੇ ਵਾਹਵਾ ਕੁਦਰਤੀ ਗਾਂਹ ਜਾ ਵੜਿਆ। ਚਲੋ ਬਚ ਕੇ ਪ੍ਰਮਾਤਮਾ ਨੇ ਰੱਖਤੇ।
ਕਿੰਨਾ ਕੁ ਧਮਾਕਾ ਸੀ?
ਧਮਾਕਾ ਤਾਂ ਪੂਰਾ ਤਕੜਾ ਹੀ ਪਿਆ ਸੀ ਜੀ।
ਕੋਈ ਸ਼ੀਸ਼ੇ ਸ਼ੀਸ਼ੇ ਵੀ ਹਿੱਲ ਗਏ, ਕਾਫੀ ਟੁੱਟ ਗਏ ਸ਼ੀਸ਼ੇ?
ਐ ਤਾਂ ਹਿੱਲੇ ਆ ਜੀ, ਖੁੱਲੇ ਆ ਬਾਹਰ।
ਅੱਛਾ, ਉਸ ਤੋਂ ਬਾਅਦ ਕਿੰਨੇ ਕਿੰਨੇ ਕੁ ਮਿਜ਼ਾਈਲਾਂ ਨਿਕਲੀਆਂ ਜਾਂ ਅਸਮਾਨ ਤੋਂ?
ਤਿੰਨ ਕੁ ਗਈਆਂ ਜੀ ਗਾਂਹ ਨੂੰ। ਤੀਜੀ ਆ ਨਾ, ਤਿੰਨ ਇਹਦੇ ਸਣੇ ਸੀ, ਦੋ ਗਾਂਹ ਟੱਪ ਗਈਆਂ, ਇੱਕ ਇਹ ਆ ਗਈ। ਐ ਨਹੀਂ ਪਤਾ ਵੀ ਗਾਂਹ ਕਿੱਥੇ ਜਾ ਕੇ ਡਿੱਗੀ।
ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਜਾਂ ਜਿਸ ਤਰ੍ਹਾਂ
ਡਰ ਤਾਂ ਹੁਣ ਹੈਗਾ ਹੀ ਆ ਵੀ ਨਾ ਜਾਣੇ ਕਿਸੇ ਜਵਾਕ ਜੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ। ਡਰ ਤਾਂ ਹੈਗਾ ਹੀ।
ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੈਨਾ ਵੀ ਮੂੰਹ ਤੋੜ ਜਵਾਬ ਦੇ ਰਹੀ ਹੈ ਰਾਤ ਦਾ।
ਇਹ ਤਾਂ ਹੀ ਮਤਲਬ ਖਤਮ ਹੀ ਕਰਤੇ ਸੀ ਤਾਂ, ਇਹ ਤਾਂ ਖੋਖਾ ਆਇਆ ਫਿਰ। ਇਹ ਤਾਂ ਲਾਟਾਂ ਨਿਕਲੀਆਂ, ਇਹ ਤਾਂ ਬਹੁਤ ਉੱਚੀਆਂ ਉੱਚੀਆਂ।
ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜਿਹੜੇ
ਨਹੀਂ ਨਹੀਂ, ਵਧੀਆ, ਭਾਰਤੀ ਸੈਨਾ ਨੇ ਬਹੁਤ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ।
ਲੱਗਦਾ ਵੀ ਜੇ ਬਾਈ ਚਾਂਸ ਦੇ ਥੱਲੇ ਆ ਕੇ ਫਟਦਾ ਤਾਂ ਬਹੁਤ ਨੁਕਸਾਨ ਕਰ ਸਕਦਾ।
ਇਹ ਤਾਂ ਯਾਰ ਨੇੜੇ ਨੇੜੇ ਸਵਾਹ ਬਣਾ ਦਿੰਦਾ, 5-4 ਕਿਲੋਮੀਟਰ ਤਾਈਂ ਕਿਤੇ ਕੱਢਦਾ।
ਕਿਹੜਾ ਪਿੰਡ ਹੈ?
ਬੀੜ ਤਲਾਬ ਬਸਤੀ ਨੰਬਰ 4 ਜੀ।
ਅੱਛਾ, ਕੀ ਗੱਲ ਹੋਈ ਹੈ ਰਾਤ?
ਰਾਤ ਇਹ ਜਦੋਂ ਬੰਬ ਜਿਹਾ ਡਿੱਗਿਆ ਜੀ, ਸਾਰੇ ਡਰ ਗਏ, ਜਵਾਕ ਵੀ ਡਰ ਗਏ, ਸ਼ੀਸ਼ੇ ਸਾਰੇ ਹਿੱਲ ਗਏ ਸੀ ਇੱਕਦਮ, ਲਾਈਟ ਵੀ ਚਲੀ ਗਈ ਸੀ, ਸਾਰਾ ਕੁਝ ਬਹੁਤ ਡਰ ਸੀ।
ਧਮਾਕਾ ਕਿੰਨਾ ਸੀ? ਧਮਾਕਾ?
ਬਹੁਤ ਬਹੁਤ ਵੱਡਾ ਧਮਾਕਾ, ਸਾਰੇ ਬੱਚੇ ਡਰ ਗਏ, ਹਜੇ ਵੀ ਕੰਬੀ ਜਾ ਰਹੇ ਬੱਚੇ।
ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਹੈ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਤਾ ਜੀ।
ਹਾਂਜੀ।
ਜੇ ਇਹ ਆਪਣਾ ਹੇਠਾਂ ਡਿੱਗਦਾ ਤਾਂ ਬਹੁਤ ਵੱਡਾ ਨੁਕਸਾਨ ਕਰ
ਹਾਂਜੀ, ਬੱਚਿਆਂ ਨੂੰ ਸਾਰਿਆਂ ਨੂੰ ਆਪ ਦਾ ਅਸੀਂ ਆਪ ਹੀ ਨਹੀਂ ਸੁੱਤੇ ਜੀ, ਕੰਬੀ ਜਾ ਰਹੇ ਆ ਸਾਰੀ ਰਾਤ ਦੇ, ਸਾਰੀ ਰਾਤ ਹੀ ਬਹਿ ਕੇ ਕੱਢੀ।
ਠੀਕ।
ਦੱਸ ਦਈਏ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਕਈ ਥਾਵਾਂ ਦੇ ਉੱਤੇ ਰਾਕਟ ਅਤੇ ਮਿਜ਼ਾਈਲਾਂ ਦੇ ਟੁਕੜੇ ਵੀ ਮਿਲੇ ਨੇ, ਜਿਸ ਦੇ ਚੱਲਦੇ ਲੋਕ ਸਹਿਮੇ ਹੋਏ ਨੇ ਕਿ ਕਿਤੇ ਉਹਨਾਂ ਦੇ ਉੱਪਰ ਜਿਹੜੇ ਮਿਜ਼ਾਈਲਾਂ ਦੇ ਇਹ ਹਮਲੇ ਤਾਂ ਨਹੀਂ ਹੋ ਰਹੇ। ਪਰ ਦੂਜੇ ਪਾਸੇ ਹਾਲੇ ਤੱਕ ਇਸ ਮਾਮਲੇ ਨੂੰ ਲੈ ਕੇ ਜਿਹੜਾ ਕਿ ਲੋਕਾਂ ਨੂੰ ਨਾ ਡਰਨ ਦੀ ਅਪੀਲ ਵਾਰ-ਵਾਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ।